ਇਹ ਬਣ ਰਹੀ ਹੈ ਸਾਡੇ ਖਾਲਸਾ ਜੀ ਖਾਲਸਾ ਜੀ ਦੀ ਠੰਡੀ ਮਿੱਠੀ ਸਰਦਾਈ। ਤੇ ਤੁਹਾਨੂੰ ਨਾਲ ਨਾਲ ਬੋਲ ਕੇ ਵੀ ਦੱਸਾਂਗੇ ਵੀ ਇਹ 'ਚ ਕੀ ਕੀ ਸਮਾਨ ਪੈਂਦਾ ਤੇ ਕੀ ਕੀ ਇਹਦੀ ਕਿਸ ਤਰ੍ਹਾਂ ਇਹਦੀ ਵਿਧੀ ਹੈਗੀ ਹੈ। ਦੋ ਮਿੰਟ ਤੁਹਾਨੂੰ ਖਾਲਸਾ ਜੀ ਬੋਲ ਕੇ ਦੱਸਣਗੇ, ਥੋੜ੍ਹਾ ਜਿਹਾ ਫ੍ਰੀ ਹੋ ਲੈਣ ਦਿਓ, ਫਿਰ ਤੁਹਾਨੂੰ ਨਾਲ ਨਾਲ ਦੱਸਾਂਗੇ ਵੀ ਕੀ ਕੀ ਸਮਾਨ ਇਹਦੇ ਵਿੱਚ ਜਿਹੜਾ ਪਾਇਆ ਜਾਂਦਾ।
ਹਾਂਜੀ, ਇਹ ਚ ਬਾਬਾ ਜੀ ਪੈਂਦੇ ਆ ਬਦਾਮ
ਠੀਕ ਹੈ ਖਾਲਸਾ ਜੀ।
ਤੇ ਕਾਜੂ, ਮਗਜ ਵੀ ਪਏ ਜਾਂਦੇ ਆ ਤੇ ਆਪਣੀਆਂ ਇਲਾਇਚੀਆਂ, ਕਾਲੀ ਮਿਰਚ, ਖਸਖਾਸ ਤੇ ਗੁਲਾਬ ਦੇ ਫੁੱਲ ਵੀ ਪਾ ਲੈਂਦੇ ਆ ਟੇਸਟ ਵਾਸਤੇ।
ਠੀਕ ਹੈ, ਗੁਲਾਬ ਦੇ। ਠੀਕ ਹੈ ਜੀ।
ਤੇ ਕੋਈ ਮਿਲਾਵਟ ਨਹੀਂ ਜੀ, ਪਿਓਰ ਆ, ਤਾਕਤ ਵਾਲੀ ਚੀਜ਼ ਆ ਆਪਣੀ ਸਿਹਤ ਲਈ।
ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਤਾਂ ਇਹੀ ਕਹਿੰਦੇ ਨੌਜਵਾਨ ਪੀੜ੍ਹੀ ਨੂੰ ਵੀ ਆ ਬੱਤੇ ਬੁੱਤਿਆਂ ਦਾ ਖਹਿੜਾ ਛੱਡੋ ਤੇ ਵੀ ਆਪਦੀ।
ਆ ਜਿਹੜੇ ਕੋਕ ਵਗੈਰਾ ਹੁੰਦੇ ਨੇ, ਜੇ ਕੈਮੀਕਲ ਕੈਮੀਕਲ ਹੁੰਦਾ ਜ਼ਿਆਦਾ ਤਾਂ ਉਹਦੇ ਨਾਲ ਚੰਗਾ ਹੈ ਨਾ ਜੀ।
ਹਾਂਜੀ ਹਾਂ, ਕੈਮੀਕਲ ਹੁੰਦੇ ਆ, ਬਾਕੀ ਤੁਹਾਨੂੰ ਵੀ ਪਤਾ ਹੀ ਆ ਨਾ, ਅੱਜ ਕੱਲ੍ਹ ਬਿਮਾਰੀਆਂ ਲੱਗਦੀਆਂ ਆਪਾਂ ਨੂੰ ਇਸ ਵਜ੍ਹਾ ਨਾਲ ਹੀ ਲੱਗਦੀਆਂ ਜ਼ਿਆਦਾ। ਪਹਿਲਾਂ ਵਾਲੇ ਪੁਰਾਣੇ ਬਜ਼ੁਰਗ ਸੀ, ਉਹ ਆਹ ਚੀਜ਼ਾਂ ਪੀਂਦੇ ਸੀ ਰਗੜ ਰਗੜ ਕੇ, ਤਾਂ ਕਰਕੇ ਤਾਕਤ ਵਾਲੀਆਂ ਚੀਜ਼ਾਂ ਜੀ। ਬਾਕੀ ਆਪਾਂ ਇਹੀ ਸਲਾਹ ਦੇਵਾਂਗੇ ਨੌਜਵਾਨ ਪੀੜ੍ਹੀ ਨੂੰ।
ਇਹ 'ਚ ਦੁੱਧ ਵੀ ਪਊਗਾ ਬਾਈ?
ਹਾਂਜੀ, ਦੁੱਧ ਵੀ ਪਾਵਾਂਗੇ ਜੀ ਹਜੇ ਇਹਦੇ ਚ ਆਪਦੀ ਇੱਛਾ।
ਠੀਕ ਹੈ, ਇਹ ਤਿਆਰ ਹੋ ਰਿਹਾ ਕਹਿੰਦੇ ਮਤਲਬ।
ਹਾਂਜੀ ਹਾਂਜੀ, ਇਹ ਤਾਂ ਰਗੜਾ ਲੱਗੂਗਾ। ਇਹ ਰਗੜਾ ਉਦੋਂ ਲੱਗਦਾ ਜੀ ਜਦੋਂ ਐ ਜਮਾ ਐ ਹੋ ਜੇ ਨਾ ਪਤਲਾ, ਐ ਰੜਕਣਾ ਨਹੀਂ ਚਾਹੀਦਾ ਇੱਕ ਵੀ ਦਾਣਾ, ਉਦੋਂ ਤਿਆਰ ਹੁੰਦਾ ਜੀ।
ਠੀਕ, ਉਦੋਂ ਤਿਆਰ ਹੋ ਜਾਂਦਾ ਹੈ।
ਹਾਂਜੀ, ਤਾਂ ਕਰਕੇ ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਸਾਰਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਈ।
ਫੇਰ ਹੋਊਗਾ ਤਿਆਰ ਰਗੜ ਸ਼ਰਧਾਈ ਆਪਣੀ।
ਛਾਣਾ ਲੈ ਆਉਣ ਦੇ ਸਿੰਘ ਨੂੰ ਆਪਣੇ ਨੂੰ, ਫੇਰ ਲਾਉਂਦੇ ਆ ਛਾਣਾ।
ਹਾਂ, ਡਬਲ ਡਬਲ ਕਰਾਂ ਓਏ? ਹੈ,
ਹਾਂ
ਹੋਰ ਡਬਲ ਕਰਾਂ?
ਬਸ ਵਾਧੂ ਆ,
ਤੂੰ ਕਿਉਂ ਸੀ ਇਹਨਾਂ ਨੂੰ ਹੈ? ਪਾਣੀ ਕੱਢਦਾ ਜੋ ਪਾਣੀ ਵੀ ਚਾਹੀਦਾ ਥੋੜਾ।
ਦੱਸੂਗਾ ਮੈਂ, ਹਟ ਜਾ। ਮਾੜਾ ਪਾਣੀ ਪਈ ਇਹਦੇ ਚ, ਪਾਣੀ ਨਾ ਹੋਰ ਚਾਹੀਦਾ ਆਪਾਂ ਨੂੰ, ਦੁੱਧ ਤਾਂ ਬਾਅਦ ਚ ਪਊਗਾ, ਪਹਿਲਾਂ ਛਾਣੇ ਵਾਲਾ ਪਾਣੀ।
ਪਾਣੀ ਕੈਂਪਰ ਲਿਆ ਮੋਰੇ ਜਾ ਕੇ ਆ ਫੜ ਤੂੰ।
ਹਾਂ ਕੈਂਪਰ ਜਾ ਛਾਣਾ ਉੱਤੇ ਰੱਖ ਦੇ,
ਥੱਲੇ ਆ ਲੱਗ ਯਾਰ, ਲੱਗੂ ਆ।
ਨਹੀਂ ਲੱਗਦਾ ਨਹੀਂ ਲੱਗਦਾ, ਉੱਤੇ ਰੱਖ ਦੇ ਫੇਰ ਬਲੇਟ ਕੇ।
ਆਪਾਂ ਪੀ ਲਿਆ ਨਾ,
ਇਹ ਫਿਰ ਬਾਬਾ ਜੀ ਪੂਰੀ ਐਨਰਜੀ ਰਹਿੰਦੀ ਹੋਊਗੀ ਹੈ।
ਐਨਰਜੀ ਬਾਬਾ ਜੀ ਪੂਰੀ ਫੁੱਲ ਆ।
ਸਹੀ ਹੈ। ਬੂਟੀ ਨਹੀਂ ਕਿੱਥੇ ਹੈ ਗੁਰਜੀਤ? ਹੈ, ਬੂਟੀ ਕਿੱਥੇ ਹੈ? ਪੱਖਾ ਤੇ ਛੱਡ ਲਾ।
ਮਾੜੇ ਤੂੰ ਕੈਂਪਰ ਤਾਂ ਚੱਕ, ਟੂਟੀ ਨੇ ਛੱਡ ਕੇ ਪਾਲ ਕੇ ਮਾੜਾ ਇਹਨੇ ਲਿਬੜਿਆ,
ਮੰਨ ਲੈ
ਫੇਰ ਇਹ ਚ ਪਾ ਦੇ।
ਬਦਾਮ ਕਾਜੂ ਹੈ ਨਾ।
ਵਾਧੂ ਆ, ਵਾਧੂ ਵਾਧੂ।
ਮੇਰਾ ਜੀ ਕਰੀ ਜਾਂਦਾ ਤੂੰ ਮੈਨੂੰ ਆ ਕੌਲਾ ਚ ਭਰ ਕੇ ਪਿਆ ਦੇ ਕੱਲਾ ਹੀ। ਪੈ ਹੋਇਆ ਦੇਖੀ ਮਾੜਾ ਜਿਹਾ ਦੇਖਾਈ।
ਹਜੇ ਤਾਂ ਮਿੱਠਾ ਹੀ ਨਹੀਂ ਉਹ ਕੀਤਾ, ਖੜ ਜਾ।
ਬਿਨ ਮਿੱਠੇ ਤੋਂ ਕਿਹੋ ਜਿਹਾ ਲੱਗਦਾ?
ਬਿਨ ਮਿੱਠੇ ਤੋਂ ਨਹੀਂ ਸਵਾਦ ਲੱਗਦਾ।
ਯਾ ਬੋਲੇ
ਕਿਹਾ ਸੀ ਤੈਨੂੰ? ਆਹ ਇਹਨੂੰ ਪਰੇ ਕਰ ਦੇ ਕਰਾ ਇੱਕ ਵਾਰ।
ਅਜੇ ਮਿੱਠਾ ਨਹੀਂ ਪਾਇਆ ਨਾ।
ਹਜੇ ਹਜੇ ਤਾਂ ਬੇਸਵਾਦ ਹੀ ਲੱਗਣਾ।
ਜਮੇ ਬੇਸਵਾਦਾ।
ਫੜ,
ਮਿੱਠਾ ਵਿੱਚ ਹੀ ਕੁੱਟ ਦੇ।
ਅੱਡ ਚਾਸਨੀ ਘੋਲਣੀ ਪੈਂਦੀ ਆ। ਇਹਦੇ ਉੱਤੇ ਰੱਖੀ ਕੁੰਡੇ ਦੇ, ਕੁੰਡੇ ਦੇ।
ਕਿ ਕਹਿਣਾ ਹੋਰ ਪਤਾ ਹੋਰ ਪਤਾ ਕਹਿਣਾ ਫੜ ਲੂਗਾ।
ਕੀ ਕਰਨਾ, ਲੋੜ ਹੀ ਨਹੀਂ, ਬਸ ਖੁੱਲਾ ਰੱਖੀ ਮਾੜਾ ਜਿਹਾ ਤੂੰ ਆਪਦੇ ਵਾਲਾ ਪਾਸਾ ਖੋਲ ਕੇ ਰੱਖੀ। ਇੱਕ ਥਾਂ ਹੀ ਪੈਣਾ ਚਾਹੀਦਾ, ਜਿਵੇਂ ਇੱਕ ਥਾਂ ਪਈ ਜਾਂਦਾ। ਬਾਬਾ ਜੀ ਦਲਾਂ ਪੰਥਾਂ ਵਾਲੀ ਫੌਜ ਆ, ਬੁੱਢੇ ਦਲ ਦੀ ਫੌਜ ਆ ਨਿਹੰਗ ਸਿੰਘਾਂ ਦੀ। ਆਹੀ ਕੰਮ ਕੀਤੇ ਦਲ ਚ ਅਸੀਂ। ਸਾਡੇ ਇੱਕ ਦਲ ਚ ਮੁੰਡਾ ਸੀਗਾ, ਉਹਦਾ ਨਾਮ ਵੀ ਸੁੱਖਾ ਸੀ, ਤੇ ਸੁੱਖਾ ਪਤਾ ਕਿੰਨਾ ਪੀਂਦਾ ਸੀ? ਪਹਿਲਾਂ ਚਾਰ ਵਜੇ ਉੱਠ ਕੇ ਰਗੜਾ ਲਾਉਂਦਾ, ਫੇਰ ਬਾਰਾਂ ਵਜੇ ਚਾਲਾ ਪੈ ਗਿਆ, ਫਿਰ ਅਗਲੇ ਪਿੰਡ ਘੋੜੇ ਲੱਗ ਗਏ, ਫੇਰ ਉਹਨੇ ਰਗੜਾ ਲਾਉਣਾ ਬਾਰਾਂ ਵਜੇ ਆ ਕੇ, ਫਿਰ ਪੱਠੇ ਪੁੱਠੇ ਪਾਉਣੇ ਤਿੰਨ ਵਜੇ, ਫੇਰ ਰਗੜਾ ਲਾਉਣਾ, ਫਿਰ ਸ਼ਾਮ ਨੂੰ ਪੰਜ ਵਜੇ ਰਹਿ ਰਾਸ ਵੇਲੇ ਫੇਰ ਲਾ ਕੇ, ਫਿਰ ਜੇ ਰਾਤ ਨੂੰ ਉੱਠ ਖੜਦਾ ਬਾਰਾਂ ਵਜੇ ਤਾਂ ਬਾਰਾਂ ਵਜੇ ਫੇਰ ਉੱਠ ਕੇ ਰਗੜਾ ਲਾਉਂਦਾ ਉਹ। ਤੇ ਸੁੱਖਾ ਹੀ ਨਾਮ ਸੀ ਉਹਦਾ, ਤੇ ਸੁੱਖਾ ਬਹੁਤ ਪੀਂਦਾ ਸੀ। ਪਾਈ ਗਲਾਸ ਭਰ ਕੇ ਇਹਦੇ ਵਿੱਚ ਕੈਂਪਰ ਚ, ਇਹ ਚ ਪਾ ਦੇ, ਕੁੰਡੇ ਚ ਪਾ ਦੇ ਦੋ ਤਿੰਨ ਗਲਾਸ।
ਮੇਰੀ ਮਾਂ
ਨਹੀਂ ਨਹੀਂ ਨਹੀਂ, ਇਹਦੇ ਚ ਪਾ, ਕੁੰਡਾ ਜਮਾ ਸਾਫ਼ ਕਰਨਾ। ਇੱਕ ਗਲਾਸ ਭਰ ਕੇ ਰੱਖ ਲੈ ਬਸ ਉੱਥੇ। ਸਰਦਾਈ ਲਾਉਂਦੇ ਤਾਂ ਹੈਗਾ, ਪਰ ਸਹੀ ਵਿਧੀ ਨਾਲ ਲਾਉਂਦੇ ਨਹੀਂ ਕੋਈ, ਤੈਨੂੰ ਮੈਂ ਦੱਸਦਾ ਸਹੀ ਤਰੀਕਾ ਆਹ ਸ਼ਰਦਾਈ ਲਾਉਣ ਦਾ ਜਿਹੜੇ ਨਾ ਆਪਾਂ ਲਾਈ ਜਾਂਦੇ ਆ। ਦੋ ਛਾਣੇ ਲੱਗਦੇ ਆ ਸ਼ਰਦਾਈ ਦੇ। ਪਹਿਲਾ ਛਾਣਾ ਲੱਗਦਾ ਸਲੋ ਇਹਦੇ ਚ ਹੀ, ਸੁਨਹਿਰੇ ਚ ਹੀ। ਦੂਜਾ ਛਾਣਾ ਲੱਗਦਾ ਫਿਰ ਉਹਦੇ ਚ। ਖੜੀ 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 ਬਾਬਾ ਦੇਗ ਕੀ ਛਕਦਾ ਸੀ ਨਾ ਉਹ ਬੰਦਾ।
ਠੀਕ ਆ, ਠੀਕ ਆ, ਠੀਕ।
ਚਾਚਾ
ਹਾਂ
ਖੰਡ ਤਾਂ ਲਿਆ ਫਿਰ ਜਾ।
ਹਾਂ ਤੇ ਖੰਡ
ਖੋਰ ਨਹੀਂ ਪਊਗੀ ਇਹ, ਸਿੱਧੀ ਨਹੀਂ ਪੈਂਦੀ, ਖੋਰ ਲਾਂਗਾ।
ਬਾਅਦ
ਆਹ ਕੌਲੇ 'ਚ ਹੀ ਖੋਰ ਕੇ ਪਾ ਦਾਂਗੇ ਚਾਸਨੀ।
ਖੰਡ ਤਾਂ ਬਹੁਤ ਹੋਊਗੀ। ਬਾਲਟੀ 'ਚ ਪਾਣੀ ਪਾ ਕੇ ਖੋਰ ਲੈਂਦੇ ਆ। ਸਹੀ।
ਹੂੰ।
ਬਰਫ ਪਾ ਕੇ ਰੱਖ ਗਏ।
ਬਰਫਾ ਕੁੰਡੇ ਛੱਡ ਦੇ, ਮੈਨੂੰ ਪਤਾ ਤੂੰ ਪਹਿਲਾਂ ਕਿਵੇਂ ਸਿੱਟੀ ਸੀ।
ਪਾਣਾ ਸਾਰੀ ਖੰਡ
ਪਾ ਦੇ।
ਹੈ।
ਪਾ ਦੇ, ਪਾ ਦੇ ਤੂੰ ਖੋਰ ਖੰਡ ਤੇ ਨੇ।
ਕੱਲ ਨੂੰ ਮੰਡੀਓਂ ਲਿਆਉਣੇ ਆ ਆਪਾਂ ਕਿਲੋ ਕਿਲੋ ਸਮਾਨ।
ਇਹਦਾ ਬਾਬਾ ਮਹੀਨਾ ਪੀ ਲਾ ਤੂੰ ਲਗਾਤਾਰ ਹੀ ਰਗੜ ਰਗੜ।
ਹਾਂ ਹਾਂ।